ਲਗਭਗ ਉਹ ਗੱਲਾਂ ਕਿ ਅਸੀਂ ਪਹਿਲਾ ਪ੍ਰੋਗਰਾਮ ਜਿਹੜਾ ਸਤਾਈ ਤੋਂ ਲੈ ਕੇ ਅੱਜ ਤੋਂ ਇਕੱਤੀ ਤੱਕ ਦਾ ਰੱਖਿਆ ਸੀ, ਉਹਨੂੰ ਬਦਲਿਆ ਕਿਉਂ ਹੈ, ਇਹਦੀ ਵਿਆਖਿਆ ਕਰਕੇ ਗਏ ਹੈ। ਦੂਜੀ ਗੱਲ, ਸਾਡੀ ਜਦੋਂ ਤੋਂ ਇਹ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ, ਇਹ ਪ੍ਰੋਗਰਾਮ ਨੂੰ ਅਸੀਂ ਮੋਰਚੇ ਦਾ ਨਾਂ ਕਿਉਂ ਦਿੱਤਾ ਹੈ, ਇਹਦੀ ਵੀ ਜਾਣੀ ਵਿਆਖਿਆ ਲਗਭਗ ਹੋ ਗਈ। ਕਿਉਂਕਿ ਧਰਨੇ ਤੇ ਮੋਰਚੇ 'ਚ ਕੀ ਫਰਕ ਹੁੰਦਾ ਹੈ? ਆਪਾਂ ਇਹਨੂੰ ਧਰਨਾ ਕਹੀ ਜਾਂਦੇ ਹਾਂ, ਪੰਜ ਦਿਨਾਂ ਦਾ ਧਰਨਾ, ਆਪਾਂ ਕਹਿ ਰਹੇ ਹਾਂ ਵੀ ਧਰਨਾ ਨਹੀਂ ਹੈ, ਮੋਰਚਾ ਹੈ। ਅਸੀਂ ਖੇਤੀ ਕਿੱਤੇ ਦੀਆਂ ਬੁਨਿਆਦੀ ਮੰਗਾਂ ਜਿਹੜੀਆਂ ਵੱਡੀਆਂ ਨੇ, ਜਿਹੜੀਆਂ ਸਮਾਂ ਮੰਗਦੀਆਂ ਨੇ, ਜਿਹੜੀਆਂ ਵੱਧ ਚੇਤਨਾ ਵਾਲੇ ਹਿੱਸੇ ਨੂੰ ਹੋਰ ਜੋੜਨ ਦੀ ਗੱਲ ਕਰਦੀਆਂ ਨੇ, ਜਿਹੜੀਆਂ ਨੀਤੀਆਂ ਇਹ ਕਹਿੰਦੀਆਂ ਨੇ ਵੀ ਇਹ ਐਡੀ ਵੱਡੀ ਮੰਗ ਹੈ ਕਿ ਸਾਡੇ ਬੱਚਿਆਂ ਨੂੰ ਜੇ ਗੱਲ ਸਮਝ ਆਉਂਦੀ ਹੈ ਤਾਂ ਇਸ ਗੱਲ ਦਾ ਇਹ ਫਰਕ ਪੈਣਾ ਵੀ ਇਹਦੀ ਬਿਮਾਰੀ ਦੀ ਮਾਰ ਦੇ ਵਿੱਚ ਇਕੱਲੇ ਕਿਸਾਨ ਨਹੀਂ, ਹੋਰ ਵੀ ਬਹੁਤ ਹਿੱਸੇ ਨੇ। ਯਾਨੀ ਪਹਿਲੀ ਜਿਹੜੀ ਮੰਗ ਆਪਣੇ ਮੰਗ ਪੱਤਰ 'ਚ ਪਾਈ ਹੈ ਕਿ ਖੇਤੀ ਕਿੱਤੇ ਨੂੰ ਵਿਸ਼ਵ ਵਪਾਰ ਸੰਸਥਾ ਚੋਂ ਤੇ ਸੰਸਾਰ ਬੈਂਕ ਤੇ ਕਾਰਪੋਰੇਟ ਦੀਆਂ ਨੀਤੀਆਂ ਚੋਂ ਦੂਰ ਰੱਖੋ, ਬਾਹਰ ਰੱਖੋ, ਖੇਤੀ ਕਿੱਤੇ ਨੂੰ ਬਾਹਰ ਕਰੋ। ਬਹੁਤ ਵੱਡੀ ਗੱਲ ਹੈ ਕਿ ਸਾਡੀ ਕਿੱਤੇ ਦੇ ਵਿੱਚ ਇਹਨਾਂ ਦਾ ਇੰਟਰਫੇਅਰ ਨਾ ਹੋਵੇ। ਇਹਦਾ ਮਤਲਬ ਇਹ ਬਣਦਾ ਵੀ ਹਰੀ ਕ੍ਰਾਂਤੀ ਦਾ ਜਿਹੜਾ ਤੁਸੀਂ ਮਾਡਲ ਲਿਆਂਦਾ, ਉਦੋਂ ਬਾਅਦ ਉੱਨੀ ਸੌ ਇਕਾਨਵੇਂ ਦੀਆਂ ਨਵੀਆਂ ਆਰਥਿਕ ਨੀਤੀਆਂ ਜਿਹੜੀਆਂ ਤੁਸੀਂ ਲੈ ਕੇ ਆਏ ਹੋ, ਉਹਨਾਂ ਨੇ ਖੇਤੀ ਕਿੱਤੇ ਦਾ ਤੇ ਮਜ਼ਦੂਰਾਂ ਦਾ ਜਿੰਨਾ ਘਾਣ ਕੀਤਾ, ਇਸ ਕਰਕੇ ਕਹਿੰਦੇ ਆ ਵੀ ਇਹ ਖਿੱਤੇ ਨੇ ਕੀਤਾ, ਇਹਨਾਂ ਸੰਸਥਾਵਾਂ ਨੇ ਕੀਤਾ, ਸੰਸਾਰ ਬੈਂਕ, ਵਿਸ਼ਵ ਵਪਾਰ ਸੰਸਥਾ ਤੇ ਕਾਰਪੋਰੇਟ। ਇਹ ਮੰਗ ਨੂੰ ਬਾਈ ਫਿਰ ਆਪਾਂ ਛੋਟੀ ਕਿਵੇਂ ਮੰਨ ਸਕਦੇ ਹਾਂ ਵੀ ਇਹ ਛੋਟੀ ਹੈ? ਇੱਕ ਹੋਰ ਮੰਗਾਂ ਦੇ ਵਿੱਚ, ਆਮ ਮੰਗਾਂ 'ਚ ਹੈ ਕਿ ਕੁਰਕੀ ਕੀਤੀਆਂ ਹੋਈਆਂ ਜ਼ਮੀਨਾਂ ਵਾਪਸ ਕੀਤੀਆਂ ਜਾਣ, ਕਿਸਾਨਾਂ ਦੇ ਕਰਜ਼ੇ ਦੇ ਕੋਰਟਾਂ ਦੇ ਵਿੱਚ ਜਿੰਨੇ ਚੱਲਦੇ ਨੇ ਕੇਸ ਸਾਰੇ ਰੱਦ ਕੀਤੇ ਜਾਣ। ਇਹ ਛੋਟੀਆਂ ਮੰਗਾਂ ਨੇ ਤੇ ਫਿਰ ਇੰਨੇ ਕਿਸਾਨਾਂ ਦੀਆਂ ਵੀ ਨਹੀਂ ਹੈਗੀਆਂ ਤੇ ਬਹੁਤ ਵੱਡੇ ਹਿੱਸੇ ਦੀਆਂ ਨੇ।
ਜਾਣੀ ਜੇ ਹਿੰਦੁਸਤਾਨ ਦੇ ਵਿੱਚ ਪਰਸੈਂਟੇਜ ਕੱਢਣੀ ਹੋਵੇ ਤਾਂ ਸੱਤਰ ਪਰਸੈਂਟ ਹਿੱਸੇ ਦੀਆਂ ਨੇ, ਜੇ ਪੰਜਾਬ ਦੀ ਪਰਸੈਂਟੇਜ ਕੱਢਣੀ ਹੋਵੇ ਤਾਂ ਅੱਸੀ ਦੇ ਨੇੜੇ ਜਾਂਦੀ ਹੈ। ਜਾਣੀ ਐਂ ਕਹਿ ਦਈਏ ਵੀ ਪੌਣੇ ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਲਗਭਗ ਅੱਸੀ ਪਚਾਸੀ ਲੱਖ ਲੋਕ ਨੇ ਜਿਹੜੇ ਆਹ ਮੰਗਾਂ ਨਾਲ ਜੁੜੇ ਹੋਏ ਨੇ, ਜਿਹੜੀਆਂ ਆਪਾਂ ਮਨਾਉਣ ਦੀ ਗੱਲ ਕਰਦੇ ਹਾਂ। ਇਹਨਾਂ ਮੰਗਾਂ ਨਾਲ ਉਹਨਾਂ ਦਾ ਵੀ ਕਲਿਆਣ ਹੁੰਦਾ ਹੈ ਜਿਹੜੇ ਸਾਨੂੰ ਚਿਮਟੇ ਨਾਲ ਵੀ ਨਹੀਂ ਸੂੰਹਦੇ। ਉਹ ਬਹੁਤ ਵੱਡਾ ਹਿੱਸਾ ਪਿਆ। ਇਸ ਕਰਕੇ ਮੋਰਚੇ ਦਾ ਨਾਂ ਇਹ ਦਿੱਤਾ ਇਹਨੂੰ ਕਿ ਕੀ ਗੱਲ ਲੋਕਾਂ ਦੇ ਸਮਝ ਪੈ ਕੇ ਮੋਰਚਾ ਬਣ ਜਾ ਰਿਹਾ ਹੈ। ਹੁਣ ਦਿੱਲੀ ਮੋਰਚਾ ਦਿੱਲੀ ਮੋਰਚਾ ਕਰੀ ਜਾਂਦੇ ਹੋ, ਪਹਿਲੇ ਦਿਨ ਹੀ ਤਾਂ ਨਹੀਂ ਆਪਾਂ ਜਾ ਕੇ ਦਿੱਲੀ ਬਹਿ ਗਏ। ਪੰਜ ਦਿਨਾਂ ਦਾ ਮੋਰਚਾ ਪਹਿਲਾਂ ਆਪਾਂ ਨੇ ਪਿੰਡਾਂ ਚਲਾਇਆ, ਉਹ ਚਲਾਇਆ, ਨਾ ਮੋਰਚੇ ਦਾ ਦਿੱਤਾ, ਕਿਉਂਕਿ ਜਦੋਂ ਮੋਰਚੇ ਦਾ ਨਾਂ ਦਿੰਦੇ ਹਾਂ, ਇਹ ਪਤਾ ਹੁੰਦਾ ਵੀ ਇਹ ਲੰਮੀ ਲੜਾਈ ਹੈ, ਪਰ ਇਹਦਾ ਕੋਈ ਨਾ ਕੋਈ ਮੂੰਹ ਮੱਥਾ ਬਣਾਉਣ ਦੀ ਪਲਾਨ ਹੈ, ਸਾਡੀ ਸਕੀਮ ਹੈ। ਇਹਦਾ ਮੂੰਹ ਮੱਥਾ ਬਣਾਏ ਬਗੈਰ ਹਟਦੇ ਨਹੀਂ ਅਸੀਂ। ਇਸ ਕਰਕੇ ਜਿੱਡੀ ਵੱਡੀ ਲੜਾਈ ਨੂੰ ਹੱਥ ਪਾਇਆ, ਉਹ ਸਮਝ ਕੇ ਆਪਾਂ ਪੰਜ ਦਿਨਾਂ ਦੇ ਮੋਰਚੇ ਲਾਏ, ਘਰ ਘਰ ਇਹ ਗੱਲ ਗਈ। ਫਿਰ ਆਪਾਂ ਟੋਲ ਪਲਾਜ਼ਿਆਂ ਤੇ ਗਏ, ਬੀਜੇਪੀ ਦੇ ਘਰਾਂ ਦੇ ਆਗੂਆਂ ਦੇ ਮੂਹਰੇ, ਘਰਾਂ ਦੇ ਮੂਹਰੇ ਗਏ, ਫਿਰ ਰੇਲਾਂ ਰੋਕੀਆਂ। ਜਾਣੀ ਆਹ ਸਾਰਾ ਪ੍ਰਚਾਰ ਆ, ਸਾਰਾ ਪ੍ਰੋਸੈਸ ਪੰਦਰਾਂ ਦਿਨਾਂ ਦੇ ਮੋਰਚੇ ਆਪਾਂ ਇੱਥੇ ਲਾਏ। ਇੱਕ ਪਟਿਆਲੇ ਮੋਰਚਾ ਲਾਇਆ, ਇੱਕ ਆਪਣਾ ਬਾਦਲ ਮੋਰਚਾ ਲਾਇਆ। ਜਾਣੀ ਇੰਨੇ ਐਕਸ਼ਨਾਂ ਤੋਂ ਬਾਅਦ ਇਹ ਪੰਜਾਬ ਦੀ ਮੂਵ ਬਣੀ ਕਿ ਪੰਜਾਬ ਦੀਆਂ ਜਥੇਬੰਦੀਆਂ ਦਾ ਮੋਰਚਾ ਬਣ ਗਿਆ, ਭਾਵੇਂ ਕੋਈ ਕਹੀ ਜੀ ਸੀ। ਪੰਜਾਬ ਦੀਆਂ ਜਥੇਬੰਦੀਆਂ ਦੇ ਮੋਰਚੇ ਨੇ ਕਾਰਪੋਰੇਟ ਨੂੰ ਨਿਸ਼ਾਨਾ ਬਣਾ ਲਿਆ। ਆ ਜਿਹੜੀ ਅਸੀਂ ਪਹਿਲੀ ਮੰਗ ਪਾਉਂਦੇ ਆਪਾਂ ਉਹਦੇ 'ਚ, ਜਾਣੀ ਇਹ ਮੋਰਚਾ ਬਣਦਾ ਬਣਦਾ ਦਿੱਲੀ ਦਾ ਮੋਰਚਾ ਕੋਈ ਫਾਈਨਲ ਮੋਰਚਾ ਨਹੀਂ ਸੀ, ਐ ਨਹੀਂ ਸੀ ਵੀ ਇੱਥੇ ਆ ਕੇ ਮੁੱਕ ਗਈ, ਤੇ ਨਾ ਹੀ ਆਪਾਂ ਇਹਨੇ ਵੀ ਤਿੰਨ ਕਾਨੂੰਨ ਵਾਪਸ ਹੋਣ ਵਾਲੇ ਲੜਾਈ ਮੁੱਕ ਗਈ। ਇਹ ਗੱਲ ਠੀਕ ਹੈ ਕਿ ਸਾਡਾ ਮਸ਼ਕ ਕਿਹਾ ਵੀ ਤਿੰਨ ਕਾਨੂੰਨ ਵਾਪਸ ਕਰਾਉਣ ਦਾ ਲੋਕਾਂ ਨੂੰ ਅਹਿਸਾਸ ਕਰਾਉਣ 'ਚ, ਲੋਕਾਂ ਦਾ ਸਹਿਯੋਗ ਲੈਣ 'ਚ, ਲੋਕਾਂ ਦਾ ਸਮਰਥਨ ਲੈਣ 'ਚ, ਬਾਹਰਲੇ ਲੋਕਾਂ ਦਾ ਸਮਰਥਨ ਲੈਣ 'ਚ ਪੋਲੀਟੀਕਲ ਪਾਰਟੀਆਂ ਦੀ ਸਾਰਿਆਂ ਦੀ ਜ਼ਬਾਨ ਤੇ ਇਹ ਗੱਲ ਆ ਗਈ ਵੀ ਤਿੰਨ ਕਾਲੇ ਕਾਨੂੰਨ ਵਾਪਸ ਲਏ ਬਗੈਰ ਇਹਦਾ ਖਹਿੜਾ ਨਹੀਂ ਛੁੱਟਣਾ। ਜਿਹੜੀ ਅੜੀਅਲ ਸਰਕਾਰ ਸੀ ਉਹਦਾ ਸਿਆਸੀ ਤੌਰ ਤੇ ਨੁਕਸਾਨ ਹੋਣ ਲੱਗ ਗਿਆ, ਉਹਦੀਆਂ ਜੜ੍ਹਾਂ ਤੋਂ ਉਹਦੀਆਂ ਉਹਦੀ ਉਹਦੀ ਕੁਰਸੀ ਹਿੱਲਣ ਲੱਗ ਗਈ, ਕੁਰਸੀ ਦੀ ਮਿੱਟੀ ਨਿਕਲਣ ਲੱਗ ਗਈ। ਇਹ ਇੰਨੀ ਤਾਕਤ ਅਜੇ ਵੀ ਬਹੁਤ ਵੱਡੀ। ਕੀ ਇਹ ਸੱਚਮੁੱਚ ਲੋਕਾਂ ਦੇ ਅਹਿਸਾਸ ਬਣ ਜੂਗਾ ਵੀ ਯਾਰ ਹਾਂ ਕੁਛ ਕੀਤਾ ਜਾ ਸਕਦਾ?
ਕਿਉਂਕਿ ਅੱਜ ਤੱਕ ਪਹਿਲਾਂ ਜੇ ਅਹਿਸਾਸ ਕਰਾਉਣਾ ਹੋਵੇ, ਛੋਟੀ ਤਾਕਤ ਜੇ ਕਿਸੇ ਪਿੰਡ 'ਚ ਹੁੰਦੀ ਹੈ, ਉਹ ਗੱਲਾਂ ਜਿਹੜੀਆਂ ਤੁਹਾਡੇ ਪਾਰਲੀਮਾਨੀ ਪ੍ਰਬੰਧ ਦੇ ਵਿੱਚ ਰਹਿ ਕੇ ਚੁਣੇ ਹੋਏ ਨੁਮਾਇੰਦਿਆਂ ਨੇ ਕਦੇ ਨਹੀਂ ਕਰਵਾਈਆਂ, ਉਹ ਤੁਸੀਂ ਯੂਨੀਅਨ ਬਣਾ ਕੇ ਲੋਕਾਂ ਨੂੰ ਦਿਖਾਇਆ ਵੀ ਇੱਕ ਆ ਆ ਜਿਹੜੀ ਤਾਕਤ ਹੈ ਇਹ ਕਿਸੇ ਪੋਲੀਟੀਕਲ ਸਮਝ ਤੋਂ ਬਾਹਰ ਹੈ, ਰਾਜਨੀਤਿਕ ਵਾਲੇ ਥੜਿਆਂ ਥੁੜਿਆਂ ਤੋਂ ਪਰਾਂ ਦੀ ਹੈ, ਤੇ ਆਹ ਤਾਕਤ ਉਹ ਗੱਲ ਕਰਵਾ ਸਕਦੀ ਹੈ ਜਿਹੜੀ ਗਏ ਕਹਿੰਦੇ ਨੇ ਸਰਕਾਰੀ ਨੁਮਾਇੰਦੇ ਵੀ ਇਹ ਤਾਂ ਸਰਕਾਰ ਦਾ ਪਾਸ ਹੋਇਆ ਕਾਨੂੰਨ ਹੈ, ਇਹ ਤਾਂ ਮੁੜ ਹੀ ਨਹੀਂ ਸਕਦਾ। ਜਾਣੀ ਵੱਡੇ ਵੱਡੇ ਲੀਡਰਾਂ ਦੀਆਂ ਜਦੋਂ ਕੁਰਕੀਆਂ ਆ ਜਾਂਦੀਆਂ ਨੇ ਨਾ, ਉਹ ਆਪਦੇ ਬੋਸਾਂ ਕੋਲੇ ਜਾਂਦੇ ਨੇ ਵੀ ਸਾਡੀ ਕੁਰਕੀ ਰੁਕਾਓ। ਐਡੇ ਵੱਡੇ ਪੰਡਾਲ ਦੇ ਵਿੱਚ ਕੋਈ ਬੰਦਾ ਹੈ ਜਿਹੜਾ ਇਹ ਕਹਿ ਸਕਦਾ ਹੋਵੇ ਵੀ ਅਕਾਲੀਆਂ ਨੇ, ਕਾਂਗਰਸੀਆਂ ਨੇ, ਭਾਜਪਾ ਵਾਲਿਆਂ ਨੇ ਜੇ ਕਾਮਰੇਡਾਂ ਨੇ ਕੁਰਕੀ ਰਕਵਾਤੀ ਫਲਾਣੇ ਪਿੰਡ 'ਚ? ਤੁਸੀਂ ਉਹਨਾਂ ਤੋਂ ਸੈਪਰੇਟ ਬੰਦੇ ਹੋ ਜਿਨ੍ਹਾਂ ਨੇ ਨਾ ਵੋਟ ਪਾਰਟੀ ਦੀ ਮਦਦ ਕਰਨੀ ਹੈ, ਨਾ ਕਦੇ ਵੋਟਾਂ ਲੜਨੀਆਂ ਨੇ, ਨਾ ਵੋਟਾਂ ਵਾਲਿਆਂ ਦੀ ਸਪੋਰਟ ਕਰਨੀ ਹੈ, ਨਾ ਵੋਟਾਂ ਵਾਲਿਆਂ ਨਾਲ ਮੰਚ ਸਾਂਝਾ ਕਰਨਾ ਹੈ। ਉਹਨਾਂ ਨੂੰ ਆਪਦੇ ਥੜੇ ਤੇ ਨਹੀਂ ਚੜ੍ਹਨਾ, ਉਹਨਾਂ ਤੋਂ ਦੂਰੀ ਬਣਾ ਕੇ ਕਹੀ ਜੀ ਤਾਕਤ ਇਕੱਠੀ ਕਰਕੇ ਤੁਸੀਂ ਲੋਕਾਂ ਨੂੰ ਅਹਿਸਾਸ ਕਰਾਤਾ ਵੀ ਤੁਸੀਂ ਜਿਨ੍ਹਾਂ ਨੂੰ ਕਹਿੰਦੇ ਹੋ ਵੀ ਯਾਰ ਮੈਂ ਤਾਂ ਇਹਨੂੰ ਤਾਂ ਵੋਟ ਪਾਉਣਾ ਵੀ ਕੋਈ ਨਾ ਕੋਈ ਕੰਮ ਲੈ ਲਾਂਗੇ। ਸਰਪੰਚ ਬਗੈਰ ਨਹੀਂ ਵੀ ਸਰਦਾ ਹੁੰਦਾ, ਇਹ ਤਾਂ ਵੋਟ ਪੈਣੀ ਪੈਣੀ ਹੈ। ਕੱਲ੍ਹ ਨੂੰ ਮੁੰਡਾ ਸਪਰੇਅ ਪੀ ਗਿਆ, ਕੱਲ੍ਹ ਨੂੰ ਕੋਈ ਮਜ਼ਦੂਰ ਦਾ ਨੁਕਸਾਨ ਹੋ ਗਿਆ, ਫਿਰ ਵੀ ਸਰਪੰਚ ਕੋਲ ਹੀ ਜਾਣਾ ਪੈਣਾ। ਸਰਪੰਚ ਤੋਂ ਬਿਨਾਂ ਤਾਂ ਸਰਦਾ ਨਹੀਂ ਹੁੰਦਾ ਭਾਈ, ਇਸ ਕਰਕੇ ਫਿਰ ਇਹਦੇ ਨਾਲ ਤਾਂ ਤੁਰਨਾ ਹੀ ਪੈਣਾ, ਇਹ ਤਾਂ ਮੰਨਣੀ ਹੀ ਪੈਣੀ। ਹੁਣ ਕਿੰਨੀ ਕੁ ਲੋੜ ਪੈਂਦੀ ਤੁਹਾਨੂੰ ਸਰਪੰਚ ਦੀ ਬਈ? ਹੁਣ ਸਰਪੰਚ ਤੁਹਾਡੇ ਕੋਲੇ ਕਾਹਤੋਂ ਆਉਣ ਲੱਗ ਗਏ ਵੀ ਬਾਈ ਗੱਲ ਸੁਣ, ਮੇਰੇ ਤਾਂ ਵਾਰੰਟ ਨਿਕਲੇ ਹੋਏ ਆ, ਮੇਰੀ ਤਾਂ ਕੱਲ੍ਹ ਨੂੰ ਜ਼ਮੀਨ ਤੇ ਵਾਰੰਟ ਕਬਜ਼ਾ ਕਰਨ ਵਾਸਤੇ ਸਰਕਾਰ ਨੇ ਆਉਣਾ, ਫਲਾਣੀ ਬੈਂਕ ਨੇ ਵਾਰੰਟ ਕਬਜ਼ਾ ਲੈ ਲਿਆ। ਕੌਣ ਰੋਕਦਾ ਵਾਰੰਟ ਕਬਜ਼ਾ? ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕਿੰਨੇ ਸਰਪੰਚਾਂ ਦੀਆਂ ਜ਼ਮੀਨਾਂ ਆਉਂਦੀਆਂ ਹੋਣੀਆਂ, ਕਿੰਨੇ ਮੰਤਰੀਆਂ ਦੀਆਂ ਜ਼ਮੀਨਾਂ ਆਉਂਦੀਆਂ ਹੋਣੀਆਂ। ਕਦੇ ਕਿਸੇ ਨੇ ਕਿਹਾ ਵੀ ਆਹ ਜਿਹੜੀ ਤੇਲ line pipe, gas line pipe ਧਰਤੀ ਵਿੱਚ ਦੀ ਨਿਕਲਦੀ ਹੈ, ਇਹਨੂੰ ਰੋਕ ਕੇ ਇਹਦਾ ਮਾਮਲਾ ਲਿਆ ਜਾ ਸਕਦਾ? ਕਦੇ ਕਿਸੇ ਦੇ ਦਿਮਾਗ 'ਚ ਆਈ ਹੈ ਕਿ ਸਰਕਾਰ ਨੇ ਫੈਸਲਾ ਕਰ ਲਿਆ, ਉੱਤੋਂ ਫੈਸਲਾ ਹੋ ਗਿਆ ਵੀ ਆਹ ਸਾਰੇ ਪੰਜਾਬ ਦੇ ਮੀਟਰ ਬਾਹਰ ਕੱਢ ਦਿਓ, ਕਿ ਉੱਤੋਂ ਹੋਏ ਹੋਏ ਫੈਸਲੇ ਨੂੰ ਪੰਜਾਬ ਦੀ ਕਿਸੇ ਜਥੇਬੰਦੀ ਨੇ ਵਿਰੋਧ ਨਾ ਕੀਤਾ ਹੋਵੇ?
ਤੇ ਇੱਕ ਜਥੇਬੰਦੀ ਨੇ ਵਿਰੋਧ ਕਰ ਲਿਆ ਹੋਵੇ, ਉਹ ਵੀ ਮੇਜ਼ ਤੇ ਜਦੋਂ ਗੱਲ ਆਉਂਦੀ ਹੈ ਮੇਜ਼ ਤੇ ਵੀ ਨਾ ਹਾਰੀ ਹੋਵੇ, ਉਹ ਵੀ ਇਹ ਜਤਾਉਣ 'ਚ ਕਾਮਯਾਬ ਵੀ ਆਹ ਫਰਕ ਹੈ ਇੱਥੇ ਬਈ ਆਹ ਫਰਕ ਹੈ, ਆਹ ਦੱਸੋ, ਆਹ ਤੁਹਾਡਾ ਮੈਨੂਅਲ ਹੈ ਮੀਟਰ ਬਾਹਰ ਕੱਢਣ ਦਾ, ਆਹ ਤੁਹਾਡੀ ਲਿਖਤ ਹੈ ਜਿਹੜੀ ਇਹ ਕਹਿੰਦੀ ਹੈ ਵੀ ਇਹਦੀ ਐਸ ਮੀਟਰ ਦੇ ਨਾਲ ਇੱਕ ਪ੍ਰੀਪੇਡ ਮੀਟਰ ਨਾਲ ਲਗਾਇਆ ਜਾਵੇ। ਮੀਟਰ ਖਪਤਕਾਰ ਦੇ ਘਰੋਂ ਕੱਢਣਾ, ਬਕਸੇ 'ਚ ਲਵਾਉਣਾ ਕਿ ਨਹੀਂ ਲਵਾਉਣਾ ਇਹ ਖਪਤਕਾਰ ਦੀ ਮਰਜ਼ੀ ਹੈ। ਘਰ ਦੇ ਬਾਹਰ ਕਿੱਥੇ ਮੀਟਰ ਲਵਾਉਣਾ ਇਹ ਖਪਤਕਾਰ ਦੀ ਮਰਜ਼ੀ ਹੈ। ਤੁਹਾਡੇ ਮੀਟਰ ਦੇ ਨਾਲ ਸਾਡਾ ਪ੍ਰੀਪੇਡ ਮੀਟਰ ਬਰਾਬਰ ਹੋਵੇ, ਦੋਨਾਂ ਦੀ ਰੀਡਿੰਗ ਬਰਾਬਰ ਹੋਵੇ, ਇਹ ਰੀਡਿੰਗ ਦਾ ਸਾਨੂੰ ਬਿੱਲ ਆਵੇ, ਇਹਦੀ ਸਾਨੂੰ ਮਰਜ਼ੀ ਹੈ। ਪੈਂਹਠ ਲੱਖ ਕਨੈਕਸ਼ਨਾਂ ਚੋਂ ਪੈਂਹਠ ਹਜ਼ਾਰ ਕਨੈਕਸ਼ਨਾਂ ਪੈਂਹਠ ਹਜ਼ਾਰ ਕਨੈਕਸ਼ਨਾਂ ਚੋਂ ਲਗਭਗ ਪੰਜਾਹ ਹਜ਼ਾਰ ਕਨੈਕਸ਼ਨਾਂ ਦੇ ਮੀਟਰ ਬਾਹਰ ਨਿਕਲ ਗਏ। ਪੰਦਰਾਂ ਕੁ ਹਜ਼ਾਰ ਕਨੈਕਸ਼ਨ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ ਸੀ ਉਹਨਾਂ ਦੇ ਮੀਟਰ ਹੁਣ ਤੱਕ ਨਹੀਂ ਬਾਹਰ ਨਿਕਲੇ। ਕੀ ਦਿਖਾਇਆ ਕਿ ਤੁਸੀਂ ਇਹ ਨਹੀਂ ਵੀ ਤਾਕਤ ਜ਼ੋਰ ਅਜ਼ਮਾਈ ਹੈ, ਐਵੀਡੈਂਸ ਹੈ ਸਾਡੇ ਕੋਲੇ, ਨਹੀਂ ਕੱਢ ਸਕਦੇ ਤੁਸੀਂ, ਲਾ ਦਿਓ ਸਾਡੇ ਪ੍ਰੀਪੇਡ ਮੀਟਰ, ਮੀਟਰ ਬਾਹਰ ਕੱਢ ਦਿਓ। ਇਹਦੇ ਆਧਾਰ ਤੇ ਆਪਾਂ ਲੱਗਣ ਨਹੀਂ ਦਿੱਤੇ। ਦੋ ਹਜ਼ਾਰ ਦੋ ਚ ਬਿਜਲੀ ਦੇ ਬਿੱਲ ਲੱਗੇ ਆਪਾਂ ਨੂੰ, ਸਾਰੇ ਪੰਜਾਬ ਨੇ ਭਰਤੇ, ਜਥੇਬੰਦੀਆਂ ਨੇ ਬਾਈਕਾਟ ਕਰਤਾ। ਪੰਜ ਜਥੇਬੰਦੀਆਂ ਦੇ ਵਿੱਚੋਂ ਜਿਨ੍ਹਾਂ 'ਚ ਆਪਾਂ ਨੇ ਕਹਿਤਾ ਵੀ ਬਾਈਕਾਟ ਬਾਰੇ ਤਾਂ ਜੇ ਸੋਚਾਂਗੇ ਅਸੀਂ, ਆਪਾਂ ਕੁਝ ਮਹੀਨੇ ਲੱਗੇ ਸੋਚਣ ਤੋਂ ਬਾਅਦ ਆਪਾਂ ਨੇ ਬਾਈਕਾਟ ਕਰਤਾ। ਜਦੋਂ ਆਪਾਂ ਨੇ ਬਾਈਕਾਟ ਕੀਤਾ ਜਾਣਾ ਹੈ ਵੀ ਕਿਸੇ ਦਾ ਕਨੈਕਸ਼ਨ ਨਹੀਂ ਕੱਟਣ ਦਿੰਦੇ, ਕਿਸੇ ਦਾ ਸਾਡਾ ਟਰਾਂਸਫਾਰਮਰ ਉਹ ਬਦਲ ਲਵਾਵਾਂਗੇ, ਮੋਟਰਾਂ ਨਹੀਂ ਖੜਨ ਦਿੰਦੇ, ਕਰ ਦਿਓ ਬਾਈਕਾਟ। ਮੀਟਰ ਵੀ ਅੰਦਰ ਨਹੀਂ ਬਾਹਰ ਨਹੀਂ ਲੱਗਣ ਦਿੱਤੇ, ਮੋਟਰਾਂ ਵੀ ਚਲਾਈਆਂ, ਟਰਾਂਸਫਾਰਮਰ ਵੀ ਬਦਲੇ, ਧੇਲਾ ਭਰਿਆ ਨਹੀਂ ਤੇ ਉਹ ਸਾਰੇ ਦੇ ਸਾਰੇ ਮਾਫ ਵੀ ਕਰਵਾਏ। ਆਹ ਗੱਲਾਂ ਉਹ ਨੇ ਜਿਹੜੀਆਂ ਤੁਸੀਂ ਉਹ ਹਿੱਸਾ ਜਿਹੜੇ ਨੇ ਕਿਤੇ ਵੋਟਾਂ 'ਚ ਨਹੀਂ ਖੜਨਾ ਹੱਥਾਂ ਤੇ ਧਰ ਕੇ ਦਿਖਾ ਦਿੰਦੇ। ਅਸੀਂ ਗੱਲ ਕਰਨ ਗਏ ਚੰਡੀਗੜ੍ਹ ਵੀ ਇੰਨੇ ਬੰਦਿਆਂ ਦੀ ਖੁਦਕੁਸ਼ੀਆਂ ਦਾ ਮਾਮਲਾ ਰਹਿੰਦਾ ਜੀ, ਤੁਸੀਂ ਦਿਓ, ਦਿੰਦੇ ਕਾਹਤੋਂ ਨਹੀਂ, ਇੰਨੇ ਚਿਰ ਦਾ ਬਾਕੀ ਹੈ। ਸ਼ਾਇਦ ਫਰਵਰੀ ਜੀ ਦਾ ਮਹੀਨਾ ਸੀ, ਪਤਾ ਨਹੀਂ ਮਾਰਚ ਦਾ ਸੀ ਉਹ। ਗੱਲ ਟੁੱਟ ਗਈ, ਅਗਸਤ ਤੱਕ ਨਹੀਂ ਦੇ ਸਕਦੇ ਜੀ ਅਸੀਂ, ਅਸੀਂ ਅਗਸਤ।